ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਤੁਹਾਨੂੰ ਟੌਪ ਦਾ ਨਗੀਨਾ ਜਿਹੜਾ ਹੈਗਾ ਦਿਖਾ ਰਹੇ ਹਾਂ। ਬਹੁਤ ਸੋਹਣੀ ਝੋਟੀ ਆ, HF ਨੂੰ ਫੇਲ ਕਰੀ ਜਾਂਦੀ ਹੈ, HF ਗਾਂ ਨੂੰ। ਬਾਕੀ ਵੀਰਾਂ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ ਆ। ਤਾਜੀ ਸੂਈ ਆ ਤੇ ਪਿੱਛੇ ਕੱਟੀ ਆ ਗਈ ਕਰਮ ਵਾਲੀ ਦੇ। ਕੁੰਡੀ ਆ ਗਈ ਸ਼ਕੀਨ ਤੇ ਫੁੱਲ ਵੱਡੇ ਕੱਦ ਕਾਠ ਦੀ ਆ ਗਈ। ਵੀਰ ਤੋਂ ਲੈ ਕੇ ਡਿਟੇਲ ਆਪਾਂ ਸਾਰੀ ਦੱਸਦੇ ਹਾਂ ਤੁਹਾਨੂੰ। ਤੋਰੀ ਵੀਰੇ, ਇਧਰੋਂ ਚੈੱਕ ਕਰ ਲਓ ਤੁਸੀਂ। ਬਹੁਤ ਸੋਹਣੀ ਝੋਟੀ ਆ, ਪੂਰਾ HF ਹੀ ਗਾਈਆਂ ਵਾਲਾ ਲੇਵਾ ਹੈਗਾ। ਛੋਟਾ ਵਾਲਾ ਨਾ ਹੀ ਕੱਦ ਛੋਟਾ ਤੇ ਨਾ ਹੀ ਲੇਵਾ ਛੋਟਾ ਇਹਨਾਂ ਦਾ। ਫੁੱਲ ਵੱਡੇ ਕੱਦ ਕਾਠ ਚ ਆ ਗਈ ਤੇ ਫੁੱਲ ਵੱਡੇ ਹਵਾਨੇ ਚ ਆ ਗਈ। ਬਹੁਤ ਸੋਹਣੀ ਝੋਟੀ ਆ। ਇੱਕ ਆ ਤੁਹਾਨੂੰ ਜਿਹੜੀ ਝੋਟੀ ਆ ਇਹ ਦਿਖਾਉਂਦੇ ਆਪਾਂ। ਇਹਦੇ ਮਗਰ ਵੀ ਇਹਦਾ ਬੱਚਾ ਦੱਸਦੇ ਆ ਤੁਹਾਨੂੰ ਕਿਹੜਾ ਹੈਗਾ। ਫੁੱਲ ਜਿਹੜਾ ਸਾਈਜ਼ ਆ ਗਿਆ ਥਣ ਹਵਾਨੇ ਦਾ ਬਹੁਤ ਵਧੀਆ ਤੇ ਫੁੱਲ ਭਾਰੀ ਆ ਗਈ, ਪੂਰੇ ਬਾਡੀ weight ਦੀ ਪੂਰੀ ਫੁੱਲ ਆ ਗਈ।
ਆ ਜਾ ਮਸਾਂ ਤੋਰਿਆ ਉਹ। ਉਹ ਬਹਿ ਜਾ ਉੱਤੇ ਤੇ ਬਹਿ ਜਾਊ, ਮੈਂ ਬਹਿ ਜਾਂਗੇ।
ਬਾਕੀ ਲੈ ਕੇ ਡਿਟੇਲ ਤੋਂ ਬਾਈ ਤੋਂ ਤੁਹਾਨੂੰ ਦੱਸਦੇ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਤੋਰੀ ਸੀ, ਕੀ ਰੇਟ ਆ ਗਿਆ ਜੀ ਉਹਦਾ?
ਹਾਂਜੀ, 2.5 ਲੱਖ ਹੈ ਜੀ ਇਹਦਾ।
ਲੈਣ ਦੇਣ ਜਾਂ ਮੌਕੇ ਤੇ ਕਿੰਨੇ ਦਾ ਹੋ ਜੂ?
ਮੌਕੇ ਤੇ ਮਾਣ ਤਾਨ ਹੋ ਜੂਗਾ ਜੀ।
ਮੌਕੇ ਤੇ ਮਾਣ ਤਾਨ ਹੋ ਜੂਗਾ। ਤੇ ਆਪਣਾ ਏਰੀਆ ਕਿਹੜਾ ਆ ਗਿਆ?
ਏਰੀਆ ਜੀ ਸਮਾਣਾ ਜੀ।
ਸਮਾਣਾ।
ਹਾਂਜੀ, ਵਪਾਰ ਦਾ ਕੰਮ ਹੈ ਜੀ।
ਤੇ ਆਪਣਾ ਵਪਾਰ ਦਾ ਕੰਮ ਆ ਗਿਆ ਜੀ? ਤੇ ਆਪਣਾ ਜਿਹੜਾ ਮੋਬਾਈਲ ਨੰਬਰ ਬੋਲੋ ਜੀ, ਕਿੰਨਾ ਹੈ?
94648 ਜੀ।
94648।
91356।
91356।
ਜੀ।
ਆਪਣਾ ਨਾਮ ਕੀ ਹੈਗਾ ਜੀ?
ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ।
ਹਾਂਜੀ।
ਤੇ ਜਿਹੜੀ ਆਪਾਂ ਦੂਜੇ ਨਾਲ ਇਹ ਦੁੱਧ ਸੱਚ ਉਹਦਾ ਕਿੰਨਾ ਹੈਗਾ ਜੀ ਪਹਿਲੇ?
ਉਹਦੇ 22 ਲੀਟਰ ਦੁੱਧ ਹੈ ਜੀ।
22 ਲੀਟਰ ਦੁੱਧ ਆ।
ਤਿਆਰ ਆ ਜੀ ਇਸ ਟਾਈਮ।
ਇਸ ਟਾਈਮ ਤਿਆਰ ਆ।
ਕੰਡੇ ਲਾਵਾਂ ਜੀ।
ਕੰਡੇ ਲਾਵਾਂ।
ਹਾਂਜੀ।
ਬਾਕੀ ਕੋਈ ਘਰੋਂ ਵੀ ਲਿਆ ਸਕਦਾ?
ਘਰੋਂ ਵੀ ਲਿਆ।
ਹਰ ਟਾਈਮ ਪਸ਼ੂ ਮਿਲਦੇ ਆਪਣੇ ਕੋਲੋਂ।
ਹਾਂਜੀ।
ਤੇ ਜਿਹੜੇ ਆਪਾਂ ਦੂਜੇ ਨੰਬਰ ਤੇ ਤੋਰੀ ਸੀਗੀ, ਤੇ ਕਿੰਨਵਾਂ ਸੂਆ ਆ ਗਈ ਜੀ?
ਹਾਂਜੀ, ਇਹਦਾ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਦੁੱਧ ਕਿੰਨਾ ਕੁ ਜੀ ਇਸ ਟਾਈਮ?
ਇਹਦੇ ਸਰ 18 ਲੀਟਰ ਦੁੱਧ।
18 ਲੀਟਰ। ਬੱਚਾ ਕੀ ਹੈ ਇਹਦੇ ਮਗਰ ਜੀ?
ਮਗਰ ਇਹਦੇ ਕੱਟਾ ਜੀ।
ਮਗਰ ਕੱਟਾ ਆ ਗਿਆ।
ਹਾਂਜੀ।
ਕਿਆ ਕਿ ਦਿਨਾਂ ਦਾ ਸੂਆ ਆ ਗਿਆ ਜੀ?
ਇਹ ਸੂਆ ਹੋ ਗਿਆ ਹੋਊ 10 ਦਿਨ ਦਾ ਜੀ।
10 ਕੁ ਦਿਨਾਂ ਦਾ। ਇਹਦਾ ਕੀ ਰੇਟ ਰਹਿ ਗਿਆ ਜੀ?
ਇਹਦਾ 2.20 ਹੈ ਜੀ।
ਇਹਦਾ 2.20 ਹੈ।
ਹਾਂਜੀ।
ਲਓ ਜੀ, ਕਰਿਓ ਬਾਈ ਨਾਲ ਸੰਪਰਕ। ਫੁੱਲ ਵੱਡੇ ਕੱਦ ਕਾਠ ਦੀ ਆ ਗਈ ਝੋਟੀ। ਤੇ ਤੁਹਾਨੂੰ ਦੂਰੀ ਹਰ ਫੇਰ ਨਿਗਾਹ ਮਰਾ ਦਈਏ। ਦੇਖੀ ਭੁੱਖ ਲੈਂਦੀ ਹੈ ਜੀ। ਬਹੁਤ ਸੋਹਣੀ ਝੋਟੀ ਆ।
ਉਰੋਂ ਦੀ ਹੋ ਜਾਓ।
Rampura Mandi ਤੇ 1 ਤਰੀਕ, ਹਰ ਮਹੀਨੇ ਦੀ 1 ਤਰੀਕ ਨੂੰ Rampura Mandi ਲੱਗਦੀ ਹੈ। ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਫੁੱਲ ਜੋਸ਼ ਵਾਲਾ ਹਵਾਨਾ ਗਾ, ਉੱਤੋਂ ਥੋੜ੍ਹੀ ਜਿਹੀ ਲਿੱਸੀ ਆ ਤੇ ਪਰ ਝੋਟੀ ਦੂਜੇ ਜਾਂ ਤੀਜੇ ਸੂਈ ਆ ਤੇ ਤਕਰੀਬਨ ਹਫ਼ਤੇ ਕੁ ਦੀ ਸੂਈ ਆ। ਬਾਕੀ ਬਾਈ ਤੋਂ ਆਪਾਂ ਲੈ ਕੇ ਪੂਰੀ ਡਿਟੇਲ ਦੱਸਦੇ ਹਾਂ।
ਬਹੁਤ ਸੋਹਣੀ ਝੋਟੀ ਆ, ਝੋਟੀਆਂ 'ਚ ਪੈਂਦੀ ਆ। ਪਿਛਲੇ ਪਾਸੇ ਆਪਾਂ ਜਦੋਂ ਦੇਖਦੇ ਆ, ਵੈਸੇ ਹੀ ਫਿੱਕੀ ਆ, ਕਿਸੇ ਘਰੋਂ ਕੋਈ ਘੱਟ ਸੇਵਾ ਹੁੰਦੀ ਆ। ਜਿਹੜੇ ਹਿਸਾਬ ਨਾਲ ਹਵਾਨਾ ਬਣਾਇਆ, ਉਸ ਹਿਸਾਬ ਨਾਲ ਤਾਂ ਫਿਰ ਐਂ ਲੱਗਦਾ ਵੀ ਪੂਰਾ ਫੁੱਲ ਹੀ ਖੁਰਾਕ ਖਰੂਕ ਪਾਈ ਹੋਣੀ, ਫੇਰ ਹੀ ਬਣਿਆ ਇਹ। ਬਹੁਤ ਸੋਹਣੀ ਝੋਟੀ ਆ।
3 ਮਹੀਨੇ ਦੀ ਗੱਭਣ, ਉਹ ਨਹੀਂ ਲੈਣੀ ਪਾਲ।
ਥਣ ਦਾ ਜੋਸ਼ ਦੇਖੋ ਤੇ ਬਾਕੀ ਸਿੰਗ ਸੁੰਗ ਪੂਰਾ ਨੇੜੇ ਆ, ਪੂਰੀ ਸ਼ੌਕੀਨ ਆ। ਥਣ ਹਵਾਨਾ ਤੁਹਾਨੂੰ ਚੈੱਕ ਕਰਾਤਾ, ਬਹੁਤ ਸੋਹਣਾ ਥਣ ਹਵਾਨਾ ਲੱਗਿਆ। ਅਡਰ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਬਹੁਤ ਸੋਹਣੀ ਝੋਟੀ ਆ। ਬਾਕੀ ਆਪਾਂ ਤੋਂ ਲੈ ਕੇ ਵੀਰ ਤੋਂ ਡਿਟੇਲ ਆਪਾਂ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਜਿਹੜੀ ਆਪਾਂ ਮੱਝ ਹੁਣ ਤੋਰ ਕੇ ਦਿਖਾਈ ਆ, ਤੇ ਕਿੰਨਵਾਂ ਸੂਆ ਆ ਗਈ ਜੀ ਇਹ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਦੁੱਧ ਕਿੰਨਾ ਕੁ ਇਸ ਟਾਈਮ?
ਇਸ ਟਾਈਮ 13-14 ਕਿਲੋ ਦੁੱਧ ਹੈ ਜੀ।
13-14 ਕਿਲੋ ਹੈਗਾ ਇਸ ਟਾਈਮ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਹੋ ਗਈ?
ਇਹ ਅੱਜ 11ਵਾਂ ਦਿਨ ਹੈ ਜੀ ਸੂਈ ਨੂੰ।
ਅੱਜ 11ਵਾਂ ਦਿਨ ਹੋ ਗਿਆ। ਤੇ ਇਹਦਾ ਲੈਣ ਦੇਣ ਵਾਲਾ ਰੇਟ ਕਿੰਨਾ ਹੈ ਜੀ?
ਬਸ ਮੁੱਲ ਕਿੰਨਾ ਮਰਜ਼ੀ ਕਰਾਏ, ਲੱਖ ਦੀ ਦੇ ਦਾਂਗੇ।
ਲੱਖ ਦੀ ਦੇ ਦੋਗੇ?
ਹਾਂਜੀ ਹਾਂਜੀ।
ਮੁੱਲ ਭਾਵੇਂ ਸਵਾ ਕਰਾ ਲਓ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਪਿੰਡ ਕਿਹੜਾ ਹੈਗਾ ਜੀ?
ਪਿੰਡ ਜੋਗਾਨੰਦ ਬਾਈ ਜੀ।
ਜੋਗਾਨੰਦ।
ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲੋ ਜੀ।
62844 50 50941।
62844 50941।
ਹਾਂਜੀ
ਤੇ ਦੋ ਝੋਟੀਆਂ ਆਪਣੇ ਕੋਲੇ ਆ ਗਈਆਂ ਸਾਈਡ ਵਾਲੀਆਂ, ਇਹ ਦਿਖਾਇਓ ਜੀ ਤੋਰ ਕੇ।
ਹਾਂਜੀ ਹਾਂਜੀ।
ਆਹ ਗੱਭਣ ਆ ਗਈ ਝੋਟੀ, ਦੇਖ ਲਓ ਤੁਸੀਂ।
ਕੋਈ ਨਹੀਂ, ਕੋਈ ਪਾਣੀ ਦਾ।
ਬਹੁਤ ਸਮੀ ਭਲੀ ਆ, ਦਰਮਿਆਨੇ ਕੱਦ ਚ ਆ ਗਈ ਤੇ ਹਜੇ ਕੁਛ ਦਿਨ ਬਾਕੀ ਆ। ਪੂਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਤੁਹਾਨੂੰ ਦੱਸਦੇ ਹਾਂ। ਸੰਭੀ ਭਲੀ ਬਹੁਤ ਆ, ਬਹੁਤ ਸੋਹਣੀ ਝੋਟੀ ਆ। ਹਾਂਜੀ, ਜਿਹੜਾ ਝੋਟੀ ਹੁਣ ਤੋਰ ਕੇ ਦਿਖਾਈ, ਕਿੰਨਾ ਮੁੱਲ ਆ ਜੀ?
ਇਹਦਾ 1.25 ਜੀ।
1.25 ਆ ਗਿਆ।
ਹਾਂਜੀ।
ਤੇ ਕਿੰਨੇ ਕੁ ਦਿਨ ਰਹਿ ਗਏ ਬਾਕੀ ਇਹਦੇ?
ਹਜੇ ਲੈ ਜੂਗੀ 10 ਦਿਨ।
10 ਦਿਨ ਲੈ ਜੂ, ਵਾਹਵਾ ਕੱਚੀ ਆ।
ਹਾਂਜੀ ਹਾਂਜੀ।
ਤੇ ਮੌਕੇ ਤੇ ਕਿੰਨੇ ਦੀ ਹੋ ਜੂ ਇਹ?
1.10 ਦੀ ਦੇ ਦਾਂਗੇ।
1.10 ਦੀ ਦੇ ਦੋਗੇ।
ਹਾਂਜੀ।
ਲਓ ਜੀ, 1.10 ਦੀ ਆ, ਮੌਕੇ ਤੇ ਹੋ ਜੂ ਝੋਟੀ, ਬਹੁਤ ਸੋਹਣੀ ਆ। ਇੱਕ ਆਪਣੇ ਕੋਲੇ ਆ ਗੱਭਣ ਆ ਗਈ, ਇਹਦਾ ਕੀ ਰੇਟ ਰੱਖਦਾ ਜੀ?
ਇਹਦਾ 95,000 ਜੀ।
ਆਹ ਦੇਖੋ ਜੀ, ਆਹ ਜਿਹੜਾ 95,000 ਆ, ਇਹਦਾ ਵੀ ਹਜੇ ਹਫ਼ਤਾ ਖੰਡ ਪਿਆ ਗਾ, ਥੋੜੀ ਕੱਚੀ ਆ ਗਈ। ਇਹਦਾ ਰੇਟ 95,000 ਆ ਜੀ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਆਹ ਨਗੀਨਾ, ਤੁਸੀਂ ਬਾਈ ਨਾਲ ਕਰ ਲਿਓ ਸੰਪਰਕ, ਬਿਲਕੁਲ ਜਾਇਜ਼ ਰੇਟ।